ਅਕਾਲ ਅੰਕਲ ਜੀ।
ਨਾਂ ਕੀ ਹੈ ਬੇਟਾ ਤੁਹਾਡਾ?
ਮੇਰਾ ਨਾਮ ਨਿਤਿਕਾ ਸ਼ਰਮਾ ਹੈ, ਮੈਂ ਬਠਿੰਡਾ ਪੰਜਾਬ ਦੀ ਰਹਿਣ ਵਾਲੀ ਹਾਂ।
ਜੀ।
ਹਾਂਜੀ।
ਅੱਛਾ, ਕੀ ਮਾਮਲਾ ਕੀ ਹੈ, ਪਹਿਲਾਂ ਮੈਨੂੰ ਇਹ ਤੁਸੀਂ ਦੱਸੋ।
ਸਰ, ਮੈਂ ਮਤਲਬ ਸਕੂਟੀ ਤੇ ਨਾਰਮਲੀ ਜਾ ਰਹੀ ਸੀ, ਮੇਰੇ ਪਾਪਾ ਦਾ ਕਾਲ ਆਇਆ ਸੀ, ਅਟੈਂਡ ਕਰ ਰਹੀ ਸੀ। ਅਟੈਂਡ ਕਰਨ ਤੋਂ ਬਾਅਦ ਮੈਂ ਚੈੱਕ ਕਰ ਰਹੀ ਸੀ ਕੁਝ, ਉਹਨਾਂ ਨੇ ਚੈੱਕ ਕਰਨ ਲਈ ਬੋਲਿਆ ਸੀਗਾ। ਚੈੱਕ ਕਰ ਰਹੀ ਸੀ, ਉਹਦੀ ਦੌਰਾਨ ਹੀ ਉਹ ਮੇਰਾ ਸਕੂਟੀ ਤੋਂ ਫੋਨ ਖਿੱਚ ਕੇ ਲੈ ਗਿਆ ਔਰ ਉਹ ਇੰਨੀ ਸਪੀਡ 'ਚ ਭੱਜਿਆ ਕਿ ਮੇਰੇ ਤੋਂ ਪਕੜ 'ਚ ਨਹੀਂ ਆਇਆ। ਫਿਰ ਮੈਂ ਨਾਲ ਦੀ ਨਾਲ ਕਿਸੇ ਦੇ ਫੋਨ ਤੋਂ ਪਾਪਾ ਨੂੰ ਕਾਲ ਕੀਤੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਬੋਲਿਆ ਕਿ ਕੰਪਲੇਂਟ ਦਰਜ ਕਰਵਾਣੀ ਹੈ ਥਾਣੇ 'ਚ, ਤੇ ਮੈਂ ਥਾਣੇ 'ਚ ਜਾ ਕੇ ਕੰਪਲੇਂਟ ਵੀ ਦਰਜ ਕਰਵਾਤੀ। ਮੈਂ ਉਸ ਟਾਈਮ ਤਾਂ ਮੇਰੇ ਇੰਨਾ ਮਾਈਂਡ 'ਚ ਨਹੀਂ ਸੀਗਾ ਕਿ ਉਸ ਸਕੂਟੀ ਦਾ ਨੰਬਰ ਕਿਆ ਸੀ, PB03B, ਬਸ ਇੰਨਾ ਹੀ ਨੋਟ ਹੋ ਪਾਇਆ ਸੀ, ਮੇਰੇ ਤੋਂ ਚੰਗੀ ਤਰ੍ਹਾਂ ਨੋਟ ਨਹੀਂ ਹੋ ਪਾਇਆ ਸੀ। ਬਟ ਬਾਅਦ 'ਚ ਮੈਂ CCTV footage ਲਈ ਉਹਨਾਂ ਨੂੰ ਬੋਲਿਆ ਕਿ ਫੁਟੇਜ ਲੈਣ ਜਾਣਾ ਹੈ ਤਾਂ ਤੁਸੀਂ ਮੇਰੇ ਨਾਲ ਚੱਲੋ। ਉਹਨਾਂ ਨੇ ਜਾਣ ਲਈ ਪੁਲਿਸ ਵਾਲਿਆਂ ਨੇ ਮਨਾ ਕਰਤਾ ਕਿ ਨਹੀਂ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈ, ਅਸੀਂ ਨਹੀਂ ਜਾ ਸਕਦੇ। ਮੇਰੀ ਲੋਕੇਸ਼ਨ ਦੇ ਅਕੋਰਡਿੰਗ ਸਭ ਕੁਝ ਪਤਾ ਚੱਲ ਗਿਆ ਸੀ ਕਿ ਕਿੱਥੇ ਮੇਰਾ ਫੋਨ ਆਫ ਹੋਇਆ ਹੈ, ਤਾਂ ਉੱਥੇ ਫੁਟੇਜ ਸਭ ਪਤਾ ਚੱਲ ਰਹੀ ਸੀ, ਬਟ ਉਹ ਮੇਰੇ ਨਾਲ ਜਾਣ ਲਈ ਰੈਡੀ ਨਹੀਂ ਸੀ। ਬਹੁਤ ਰਿਕੁਐਸਟ ਤੋਂ ਬਾਅਦ ਉਹ ਮੇਰੇ ਨਾਲ ਗਏ, ਅਸੀਂ ਫੁਟੇਜ ਲਈ, ਉਹਦੀ ਸਕੂਟੀ ਦਾ ਨੰਬਰ ਮਿਲ ਗਿਆ। ਉਹਦੀ ਸਕੂਟੀ ਦਾ ਨੰਬਰ ਮਿਲ ਗਿਆ, ਉਹਦੀ ਫੋਟੋ ਆ ਗਈ, ਉਹਦੀ ਸ਼ਕਲ ਆ ਗਈ, ਬਟ ਫਿਰ ਵੀ ਪੁਲਿਸ ਤਰਫੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਮੈਂ ਤਿੰਨ ਚਾਰ ਵਾਰ ਥਾਣੇ ਗਈ, ਮੈਂ ਉਹਨਾਂ ਨੂੰ ਪੁੱਛਿਆ, ਬਟ ਕੁਝ ਵੀ ਰਿਸਪੌਂਸ ਨਹੀਂ ਸੀਗਾ। ਮੈਂ 2-3 ਦਿਨ ਵੇਟ ਕੀਤੀ ਵੀ ਹੁਣ ਹੋਏਗਾ, ਹੁਣ ਹੋਏਗਾ, ਬਟ ਕੋਈ ਰਿਸਪੌਂਸ ਹੀ ਨਹੀਂ ਸੀ, ਤਾਂ ਮੈਂ ਕੀ ਕਰ ਸਕਦੀ ਸੀ? ਮੇਰਾ ਫੋਨ ਹੈ, ਮੈਨੂੰ ਦੁੱਖ ਹੈ। ਫਿਰ ਮੈਂ ਖੁਦ ਹੀ ਐਫਰਟਸ ਲਏ, ਮੈਂ ਅੱਗੇ ਉਹਦੀ ਫੋਟੋਜ਼ ਵਗੈਰਾ ਫਾਰਵਰਡ ਕੀਤੀਆਂ, ਕਿਸੇ ਹੋਰ ਨੂੰ ਪੁੱਛਿਆ, ਤਾਂ ਐਵੇਂ ਧੀਰੇ ਧੀਰੇ ਕਰਦਿਆਂ ਮੈਨੂੰ ਉਹਦੀ ਇਨਫੋਰਮੇਸ਼ਨ ਮਿਲੀ, ਉਹਦੇ ਘਰ ਦਾ ਪਤਾ ਲੱਗਿਆ। ਫਿਰ ਅਸੀਂ ਉਹਦੇ ਤੇ ਅੱਖ ਰੱਖਣੀ ਸ਼ੁਰੂ ਕੀਤੀ, ਤਾਂ ਫਿਰ ਅਸੀਂ ਉਹਦੇ ਇੱਕ ਦਿਨ ਸਵੇਰ ਘਰੇ ਹੀ ਜਾ ਕੇ ਮਤਲਬ ਉਹਦੇ ਤੋਂ ਫੋਨ ਲੈ ਕੇ ਆਏ। ਤਾਂ ਫੋਨ ਉਹਦੇ ਘਰ ਜਾਣ ਤੋਂ ਪਹਿਲਾਂ ਵੀ ਮੈਂ ਪੁਲਿਸ ਨੂੰ ਕਾਲ ਕੀਤਾ ਕਿ ਆਪਣੇ ਮੁਲਾਜ਼ਮ ਨੂੰ ਭੇਜ ਦਿਓ, ਮੈਨੂੰ ਫੋਨ ਇਸ ਤਰ੍ਹਾਂ ਤਾਂ ਉਹਨੇ ਦੇਣਾ ਨਹੀਂ, ਨਸ਼ੇੜੀ ਬੰਦਾ, ਉਹਨੇ ਕਿੱਥੇ ਮੰਨਣਾ ਕਿ ਮੈਂ ਤੇਰਾ ਫੋਨ ਖਿੱਚਿਆ। ਤਾਂ ਮੈਂ ਪੁਲਿਸ ਨੂੰ ਬੋਲਿਆ ਕਿ ਪਲੀਜ਼ ਮੇਰੇ ਨਾਲ ਚੱਲੋ ਵੀ ਮੈਂ ਆਪਣਾ ਫੋਨ ਲੈ ਕੇ ਆਣਾ ਹੈ। ਤਾਂ ਬੋਲਦੇ, ਨਹੀਂ ਜੀ, ਹੱਲੇ ਤਾਂ ਅਸੀਂ ਆਪਣਾ ਵੇਖਾਂਗੇ, ਆਪਦੇ ਤਰੀਕੇ ਨਾਲ ਵੇਖਾਂਗੇ, ਜਦੋਂ ਸਾਡੇ ਕੋਲ ਟਾਈਮ ਹੋਏਗਾ ਉਦੋਂ ਚਾਵਾਂਗੇ, ਹੁਣ ਤਾਂ ਸਾਡੇ ਕੋਲ ਬਹੁਤ ਕੰਪਲੇਂਟ ਨੇ, ਬਹੁਤ ਕੰਮ ਹੈ, ਤੁਹਾਡੇ ਸਾਹਮਣੇ ਹੀ, ਅਸੀਂ ਵਿਹਲੇ ਤਾਂ ਨਹੀਂ ਬੈਠੇ। ਤਾਂ ਮੈਨੂੰ ਉਹਨਾਂ ਦੀ ਤਰਫੋਂ ਕੋਈ ਰਿਸਪੌਂਸ ਨਹੀਂ ਮਿਲਿਆ। ਫਿਰ ਮੈਂ ਖੁਦ ਹੀ ਗਈ, ਆਪਣਾ ਫੋਨ ਲੈ ਕੇ ਆਈ। ਮੈਂ ਆਪਦੇ ਰਿਸਕ ਤੇ ਗਈ। ਮੈਨੂੰ ਪਤਾ ਉਹ ਨਸ਼ੇੜੀ ਆ, ਉਹਨਾਂ ਦੇ ਘਰ ਜਾ ਕੇ ਕੁਝ ਵੀ ਹੋ ਸਕਦਾ, ਈਵਨ ਮੇਰੇ ਤੇ ਕੇਸ ਉਲਟਾ ਵੀ ਪੈ ਸਕਦਾ, ਬਟ ਮੇਰਾ ਫੋਨ ਸੀ ਤਾਂ ਮੈਂ ਆਪਣੇ ਪੇਰੈਂਟਸ ਨਾਲ ਜਾ ਕੇ ਫੋਨ ਲੈ ਕੇ ਆਈ। ਹਾਂਜੀ।
ਅੱਛਾ, ਤਾਂ ਕਿੰਨੇ ਦਿਨ ਹੋ ਗਏ ਸੀ ਤੁਹਾਨੂੰ ਸ਼ਿਕਾਇਤ ਕੀਤੇ ਹੋਏ ਪੁਲਿਸ ਨੂੰ?
4-5 ਦਿਨ ਹੋ ਚੁੱਕੇ ਸੀ। 4 ਤਰੀਕ ਨੂੰ 4 ਵਜੇ ਫੋਨ ਮੇਰਾ ਛਿੰਨਿਆ ਗਿਆ ਸੀ, 4:30 ਵਜੇ ਮੈਂ ਆਪਣੀ ਰਿਪੋਰਟ ਲਿਖਵਾਤੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਮੈਂ ਟਰੈਕਿੰਗ ਤੇ ਲਗਾਉਣ ਲਈ ਬੋਲਿਆ, ਬਟ ਉਹਨਾਂ ਨੇ, I think so, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਟਰੈਕਿੰਗ ਤੇ ਲਗਾਇਆ, ਕਿਉਂਕਿ ਮੈਂ ਆਪਦੇ ਫੋਨ 'ਚ ਆਪਦੀ ਸਿਮ ਪਾ ਲਈ ਹੈ। ਅਗਰ ਟਰੈਕ ਤੇ, ਉਹਨਾਂ ਨੇ ਮੈਨੂੰ ਇਹ ਬੋਲਿਆ ਸੀ ਕਿ ਟਰੈਕ ਤੇ ਲਗਾਤਾ ਅਸੀਂ, ਜਦੋਂ ਉਹਦੇ ਵਿੱਚ ਕੋਈ ਸਿਮ ਪਾਏਗਾ, ਜਦੋਂ ਤੁਹਾਡਾ ਫੋਨ ਔਨ ਹੋਏਗਾ, ਸਾਨੂੰ ਮੈਸੇਜ ਆ ਜਾਏਗਾ। ਮੈਂ ਸਵੇਰ ਦੀ ਸਿਮ ਪਾ ਰੱਖੀ ਹੈ, ਤਾਂ ਉਹਨਾਂ ਕੋਲ ਹਲੇ ਮੈਸੇਜ ਨਹੀਂ ਆਇਆ। It means ਉਹਨਾਂ ਤੇ ਟਰੈਕ ਤੇ ਹੀ ਨਹੀਂ ਲਗਾਇਆ। ਇਹ ਸਭ ਝੂਠ ਸੀਗਾ, ਇਹ ਸਾਨੂੰ ਗੁੰਮਰਾਹ ਕੀਤਾ ਗਿਆ। ਤਾਂ ਪੁਲਿਸ ਜੋ ਹੈ ਆਪਦਾ ਕੰਮ ਛੱਡ ਕੇ ਪਤਾ ਨਹੀਂ ਕਿਆ ਕਰ ਰਹੀ ਹੈ, ਮੈਨੂੰ ਨਹੀਂ ਪਤਾ। ਹੋ ਸਕਦਾ ਉਹਨਾਂ ਕੋਲ ਬਹੁਤ ਸਾਰੀ ਕੰਪਲੇਂਟਸ ਹੋਣ, ਬਹੁਤ ਕੰਮ ਹੋਣ, ਬਟ ਹੋਰ ਵੀ ਜੋ ਕੰਮ ਤੁਹਾਡੇ ਕੋਲ ਕੰਪਲੇਂਟ ਜੋ ਬੰਦਾ ਲੈ ਕੇ ਆ ਰਿਹਾ, ਜੋ ਤੁਹਾਡੇ ਅੱਗੇ ਸਾਰੇ ਪ੍ਰੂਫ ਰੱਖ ਰਿਹਾ, ਐਟਲੀਸਟ ਉਹਨਾਂ ਦੀ ਸੁਣਵਾਈ ਤਾਂ ਕਰੋ ਨਾ ਤੁਸੀਂ। ਤਾਂ ਮੈਂ ਤਾਂ ਬਹੁਤ ਜ਼ਿਆਦਾ ਡਿਸਅਪਾਇੰਟਡ ਆ। ਮੈਂ ਇੱਕ ਥੋੜੇ ਦਿਨ ਲਈ ਆਈ ਸੀ ਦਿੱਲੀ ਤੋਂ ਆਪਣੇ ਇੱਧਰ ਘਰ, ਬੰਦਾ ਆਂਦਾ ਖੁਸ਼ੀ-ਖੁਸ਼ੀ, ਬਟ ਮੈਂ ਬਹੁਤ ਜ਼ਿਆਦਾ ਸੈਡ ਹੋ ਕੇ ਜਾ ਰਹੀ ਹਾਂ ਕਿਉਂਕਿ ਪੁਲਿਸ ਤਾਂ ਕੋਈ ਕੰਮ ਕਰਦੀ ਨਹੀਂ ਹੈ। ਮੈਂ ਆਪਦੇ ਹੀ ਐਫਰਟਸ ਨਾਲ ਆਪਦਾ ਫੋਨ ਲੈ ਕੇ ਆਈ ਹਾਂ। Thank you.
ਅੱਛਾ, ਅੱਜ ਜਦੋਂ ਤੁਸੀਂ ਉਹਨਾਂ ਦੇ ਘਰੇ ਗਏ ਹੈਗੇ ਤਾਂ ਉਦੋਂ ਉਹਨਾਂ ਨੇ ਈਜ਼ੀਲੀ ਤੁਹਾਨੂੰ ਕੱਢ ਕੇ ਫੜਾਤਾ ਫੋਨ ਜਾਂ ਕਿ
ਸਰ, ਐਜ਼ ਸੱਚ ਈਜ਼ੀਲੀ ਤਾਂ ਨਹੀਂ, because ਉਹਨੇ ਕੱਲ ਮੇਰਾ ਫੋਨ ਗਹਿਣੇ ਤੇ ਰੱਖਤਾ ਸੀ ਕਿਸੇ ਨੂੰ, ਫੋਨ ਗਹਿਣੇ ਤੇ ਰੱਖਤਾ ਸੀਗਾ। ਤਾਂ ਉਹਦੇ ਫਾਦਰ ਨੂੰ ਜਦੋਂ ਪਤਾ ਲੱਗਿਆ, ਉਹ ਫਿਰ ਗਹਿਣੇ ਤੋਂ ਛੁਡਵਾ ਕੇ ਲੈ ਕੇ ਆਏ ਸੀ 2000 ਰੁਪਏ ਦੇ ਕੇ। ਤਾਂ ਉਹਦੀ ਫੈਮਿਲੀ ਨੂੰ ਪਤਾ ਸੀ ਕਿ ਉਹ ਫੋਨ ਛਿਨ ਕੇ ਲੈ ਕੇ ਆਇਆ ਕਿਸੇ ਦਾ, ਬਟ ਉਹਦੀ ਫੈਮਿਲੀ ਨੇ ਵੀ ਵਾਪਸ ਦੇਣ ਦੇ ਐਫਰਟਸ ਨਹੀਂ ਕੀਤੇ, because ਮੇਰੇ ਕੰਟੈਕਟਸ ਵਿੱਚ ਸਾਰੇ ਸੀ, ਅਗਰ ਉਹ ਦੇਣਾ ਚਾਹੁੰਦੇ ਵਾਪਸ ਤਾਂ ਦੇ ਸਕਦੇ ਸੀ, ਬਟ ਉਹਨਾਂ ਨੇ ਨਹੀਂ ਦਿੱਤਾ। ਬਟ ਉਹਨਾਂ ਘਰੇ ਜਦੋਂ ਅਸੀਂ ਜਾ ਕੇ ਕਿਹਾ, ਜਦੋਂ ਅਸੀਂ ਸਕੂਟੀ ਦੇਖੀ ਕਿ ਉਹੀ ਸਕੂਟੀ ਹੈ, ਅਸੀਂ ਉਹਨਾਂ ਨੂੰ ਕਿਹਾ ਤੁਹਾਡਾ ਲੜਕਾ ਫੋਨ ਛਿਨ ਕੇ ਲੈ ਕੇ ਆਇਆ, ਤਾਂ ਉਹ ਸਾਡੇ ਅੱਗੇ ਹੱਥ ਜੋੜਨ ਲੱਗ ਗਏ ਵੀ ਨਹੀਂ, ਸਾਡੇ ਲੜਕੇ ਨੂੰ ਤੁਸੀਂ ਕੁਝ ਨਾ ਕਰਿਓ, ਤੁਸੀਂ ਫੋਨ ਸਾਡੇ ਕੋਲ। ਪਹਿਲਾਂ ਤਾਂ ਉਹ ਮੰਨੇ ਨਹੀਂ ਕਿ ਫੋਨ ਹੈ। ਜਦੋਂ ਮੈਂ ਲੜਕੇ ਦੇ ਦੋ ਤਿੰਨ ਥੱਪੜ ਲਗਾਏ, ਫਿਰ ਉਹ ਮੰਨੇ ਹਾਂ ਵੀ ਸਾਡੇ ਕੋਲ ਫੋਨ ਹੈ, ਫਿਰ ਉਹਨਾਂ ਨੇ ਮੈਨੂੰ ਫੋਨ ਦਿੱਤਾ।
ਅੱਛਾ, ਕਿਹੜੇ ਏਰੀਆ ਦਾ ਰਹਿਣ ਵਾਲਾ ਸੀਗਾ ਉਹ ਲੜਕਾ?
I think Parshuram Nagar 34 number ਗਲੀ ਹੈ, ਉਧਰ ਸਾਈਡ ਵਿਸ਼ਵਕਰਮਾ ਮੰਦਿਰ ਵਾਲੀ ਸਾਈਡ ਹੈ ਉਹਦਾ ਘਰ। ਤਾਂ ਉਹ ਸਾਨੂੰ ਕਿਸੇ ਨੇ ਦੱਸਿਆ ਸੀ, ਮੈਂ ਉਹਦੇ ਤੇ ਆਪਾਂ ਨਿਗਾਹ ਤਾਂ ਰੱਖੀ ਹੋਈ ਸੀਗੀ ਵੀ ਕਦੋਂ ਘਰ ਆਂਦਾ ਹੈ, ਫਿਰ ਉਸ ਅਕੋਰਡਿੰਗ ਅਸੀਂ ਉਹਨੂੰ ਫੜ ਲਿਆ ਸੀ।
ਓਕੇ, ਤੇ ਆਪ ਗਹਿਣੇ ਕਿਹਦੇ ਕੋਲ ਰੱਖਿਆ ਹੋਇਆ ਸੀਗਾ?
ਇਹ ਤਾਂ ਮੈਨੂੰ ਨਹੀਂ ਪਤਾ, ਪਰ ਕਿਸੇ ਲੜਕੇ ਕੋਲ ਉਹਨੇ ਗਹਿਣੇ ਰੱਖਿਆ ਸੀ, ਉਹਦੇ ਪਾਪਾ ਹੀ ਲੈ ਕੇ ਆਏ ਸੀਗੇ। ਇਹ ਵੀ ਸਾਨੂੰ ਕਿਸੇ ਨੇ ਦੱਸਿਆ, ਉਹਦੀ ਫੈਮਿਲੀ ਨੇ ਨਹੀਂ ਦੱਸਿਆ। ਇਹ ਵੀ ਸਾਨੂੰ ਕਿਸੇ ਤੋਂ ਇਨਫੋਰਮੇਸ਼ਨ ਮਿਲੀ ਸੀ, ਕਿਉਂਕਿ ਉਹਨੂੰ ਇੰਨੇ ਜ਼ਿਆਦਾ ਨਸ਼ੇ ਦੀ ਲੱਤ ਲੱਗੀ ਹੋਈ ਹੈ ਕਿ ਉਹ ਇਸ ਟਾਈਮ ਕੋਈ ਵੀ ਕ੍ਰਾਈਮ ਕਰ ਸਕਦਾ ਹੈ। ਅੱਜ ਮੇਰਾ ਫੋਨ ਛਿਨ ਲਿਆ, ਕੱਲ ਨੂੰ ਕਿਸੇ ਦਾ ਗੋਲਡ ਛਿਨ ਲੇਗਾ, ਤਾਂ ਇਹ ਕ੍ਰਾਈਮ ਤਾਂ ਵੱਧਦਾ ਹੀ ਜਾ ਰਿਹਾ। ਜਦੋਂ ਤੱਕ ਪੁਲਿਸ ਅਲਰਟ ਨਹੀਂ ਹੋਏਗੀ, ਇਹ ਸਭ ਹੁੰਦਾ ਹੀ ਰਹੇਗਾ।
ਠੀਕ ਹੈ, ਚਲੋ ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜੀਆਂ ਹੈਗੀਆਂ ਮੁਬਾਰਕਾਂ।
Thank you.
Bathinda ਦੀ ਇਹ ਦਲੇਰ ਧੀ ਹੈ ਤੇ ਬਾਕੀ ਜਿਹੜੀਆਂ ਬਠਿੰਡੇ ਦੀਆਂ ਬੇਟੀਆਂ, ਉਹਨਾਂ ਨੂੰ ਵੀ ਤੁਹਾਡੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਮੈਂ ਉਹਨਾਂ ਨੂੰ ਆਹੀ ਮੈਸੇਜ ਦਊਂਗੀ, ਪਹਿਲੀ ਗੱਲ ਤਾਂ ਆਪਣਾ ਰੋਡਸ ਵਗੈਰਾ ਤੇ ਫੋਨ ਨਾ ਹੀ ਚਲਾਓ, because ਇੱਥੋਂ ਦਾ ਕੋਈ ਮਤਲਬ ਪਤਾ ਨਹੀਂ ਹੈ ਕਦੋਂ ਤੁਹਾਡਾ ਫੋਨ ਛਿੰਨਿਆ ਜਾਏ, ਕਦੋਂ ਤੁਹਾਡਾ ਗੋਲਡ ਛਿੰਨਿਆ ਜਾਏ। ਸੈਕੰਡਲੀ ਮੈਂ ਤੁਹਾਨੂੰ ਇਹ ਕਹੂੰਗੀ, ਅਗਰ ਐਵੇਂ ਦਾ ਕੁਝ ਵਾਰਦਾਤ ਹੋ ਵੀ ਰਿਹਾ, ਤੁਸੀਂ ਉਹਦੀ ਸਕੂਟੀ ਦਾ ਨੰਬਰ ਨੋਟ ਕਰੋ, ਸੀਸੀਟੀਵੀ ਫੁਟੇਜਸ ਚੈੱਕ ਕਰੋ ਔਰ ਉਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰੋ। ਘਰ ਚੁੱਪ ਕਰਕੇ ਨਾ ਬੈਠੋ, ਚਾਹੇ ਉਹ ਲੜਕਾ ਹੈ ਚਾਹੇ ਲੜਕੀ ਹੈ, ਕੋਈ ਵੀ। ਅੱਜ ਕੱਲ੍ਹ ਆਹ ਵਾਰਦਾਤ ਆਮ ਹੋ ਗਈ ਹੈ, ਤਾਂ ਸਾਨੂੰ ਆਪ ਨੂੰ ਹੀ ਅਲਰਟ ਹੋਣਾ ਪਏਗਾ, ਕਿਉਂਕਿ ਪੁਲਿਸ ਤਾਂ ਇਸ ਟਾਈਮ ਕੁਝ ਕਰ ਨਹੀਂ ਰਹੀ, ਤਾਂ ਪੁਲਿਸ ਦਾ ਕੰਮ ਆਪਾਂ ਨੂੰ ਹੀ ਕਰਨਾ ਪਏਗਾ।
ਬਿਲਕੁਲ, ਜਿਵੇਂ ਬੱਸਾਂ ਦੇ ਵਿੱਚ ਲਿਖਿਆ ਹੁੰਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਦਾਰ ਹੈ।
ਜ਼ਿੰਮੇਵਾਰ ਹੈ, ਐਗਜ਼ੈਕਟਲੀ।
ਇਸ ਲਈ ਮਤਲਬ ਆਪਾਂ ਨੂੰ ਆਪ ਨੂੰ ਜ਼ਿੰਮੇਦਾਰ ਹੋਣਾ ਪਊਗਾ। ਬਠਿੰਡਾ ਪੁਲਿਸ ਜਿਹੜੀ ਹੈ ਸੌਂ ਰਹੀ ਹੈਗੀ ਹੈ।
ਹਾਂਜੀ, ਹਾਂਜੀ।
ਤੇ ਤੁਹਾਡਾ ਇੱਕ ਫੋਨ ਤਾਂ ਦਿਖਾਓ, ਕਿਹੜਾ ਫੋਨ ਸੀਗਾ ਜਿਹੜਾ ਖੋਹ ਕੇ
ਆਹ ਵਾਲਾ ਮੇਰਾ ਫੋਨ ਸੀ, Samsung A22। ਇਹ ਥੈਂਕਫੁਲੀ ਮੈਨੂੰ ਮਿਲ ਗਿਆ ਲੱਕੀਲੀ। ਦੇਖ ਸਕਦੇ ਹੋ ਤੁਸੀਂ ਮੇਰਾ ਫੋਨ।
ਬਿਲਕੁਲ, ਬਿਲਕੁਲ। ਚਲੋ, ਬਹੁਤ ਬਹੁਤ ਮੁਬਾਰਕਾਂ ਬੇਟਾ।
Thank you.